ਅਸੀਂ ਤਹਿ ਦਿਲੋਂ ਤੁਹਾਡੇ ਤੱਕ ਸਤਿਕਾਰ ਕਰਦੇ ਹਾਂ ਜੀ।
ਨਹੀਂ, ਤੁਸੀਂ ਯਾਰ ਸਾਡੇ ਭਰਾ ਦੇ, ਕਿਹੜੀ ਗੱਲ ਹੈ।
ਇੰਨੀਆਂ ਅੱਗੇ ਕਾਂਗਰਸੀ ਅਕਾਲੀ ਸਰਕਾਰਾਂ ਆਈਆਂ ਵਾ, ਕੋਈ ਨਹੀਂ ਸਾਡੀ ਬਾਂਹ ਫੜਦਾ।
ਬੜੀ ਬਲਾ ਤਗੜੀ ਜੋ।
ਤੁਹਾਡਾ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਸਰ।
ਪੰਜਾਬ ਦੇ ਸੈਂਕੜੇ ਹੀ ਪਿੰਡ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਇਸੇ ਵਿਚਾਲੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜੋ ਕਿ ਤਰਨਤਾਰਨ ਨੇੜਲੇ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਤੇ ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਹਰ ਇੱਕ ਸੰਭਵ ਮਦਦ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਦੇ ਵੱਲੋਂ ਕਿਸ਼ਤੀ ਦੇ ਰਾਹੀਂ ਘਰ ਘਰ ਹੁਣ ਲੋਕਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਤੇ ਤਰਨਤਾਰਨ ਦੇ ਕਈ ਪਿੰਡ ਵੀ ਇਸ ਵੇਲੇ ਪਾਣੀ ਦੀ ਮਾਰ ਝੱਲ ਰਹੇ ਨੇ, ਜਿਸ ਵਿਚਾਲੇ ਇਹਨਾਂ ਪਿੰਡਾਂ ਦੇ ਵਿੱਚ ਰਾਸ਼ਨ ਵੰਡਣ ਦੇ ਲਈ ਖੁਦ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਪਹੁੰਚੇ ਨੇ ਤੇ ਕਿਸ਼ਤੀ ਦੇ ਰਾਹੀਂ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ।
ਅਸੀਂ ਆ ਗਏ, ਇੱਥੇ ਰਹੋ ਤੁਸੀਂ। ਇਹਨਾਂ ਨੂੰ ਛੱਡ ਕੇ ਨਾ ਅਗਲੇ ਬੰਨ ਤੇ ਅਸੀਂ ਆ ਗਏ ਵੀਹ ਮਿੰਟਾਂ ਚ ਆਏ। ਠੀਕ ਹੈ, ਕੋਈ
ਠੀਕ ਹੈ ਮੰਤਰੀ ਸਾਹਿਬ ਜੀ।
ਕੋਈ ਤਿਆਰ ਕਰ ਲਓ, ਕੋਈ ਹੋਰ ਉੱਧਰ ਜਾਣ ਵਾਲਾ ਹੋਵੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਤਹਿ ਦਿਲੋਂ ਤੁਹਾਡੇ ਤੱਕ ਸਤਿਕਾਰ ਕਰਦੇ ਹਾਂ ਜੀ।
ਨਹੀਂ, ਤੁਸੀਂ ਯਾਰ ਸਾਡੇ ਭਰਾ ਦੇ, ਕਿਹੜੀ ਗੱਲ ਹੈ।
ਇੰਨੀਆਂ ਅੱਗੇ ਕਾਂਗਰਸੀ ਅਕਾਲੀ ਸਰਕਾਰਾਂ ਆਈਆਂ ਵਾ, ਕੋਈ ਨਹੀਂ ਸਾਡੀ ਬਾਂਹ ਫੜਦਾ।
ਬੜੀ ਬਲਾ ਤਗੜੀ ਜੋ।
ਤੁਹਾਡਾ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਸਰ।
ਨਹੀਂ ਪਤਾ ਹੈ।
ਕੈਮਰੇ ਤੋਂ ਡਰਦਾ। ਤੇਰੀ ਬੜੀ ਦੂਰ ਤੱਕ ਮੰਤਰੀ ਨੇ ਵੀਡੀਓ ਘਲਾਉਣੀ ਹੂੰ।
ਹੈ।
ਹਾਂਜੀ ਲੰਬੇਦਾਰ ਜੀ,
ਕਿੱਧਰ ਜਾਣਾ ਜੀ? ਐ ਖੱਪੇ ਵੀ ਦੀ ਕੱਢ ਲਾ।
ਇੱਧਰ।
ਇੱਧਰ ਨੂੰ ਜਾਣ ਦਿਓ। ਆ ਤੂੰ ਤੇ ਵੇਚਦੀ।
ਤੂੰ ਤੇ ਲੱਕੜ ਦੇ ਸਾਹਮਣੇ ਵੀ ਦੀ ਕੱਢ ਲਾ। ਡਾਊਨ ਹੋ ਜਾਓ ਕਿ ਤਾਰ ਜੇ।
ਤਰਸੇਮ ਦਾ ਘਰ ਇਹੋ ਹੀ ਆ, ਤੇ ਆ ਜਾਓ ਫਿਰ, ਤਰਸੇਮ ਨੇ ਜਾਣਾ ਅਜੇ।
ਨੂੰ ਆਂਦੇ ਜਾਣਾ, ਤੇਰਾ ਭਲਾ।
ਅੱਛਾ।
ਚੱਲ ਫਿਰ ਜਾਣ ਦੇ।
ਜਾਣ ਦਿਓ ਫਿਰ, ਖਿੱਚੀ ਚਲੋ।
ਹੋਰ ਭਾਊ, ਜਾਣਾ ਕਿਸੇ ਹੋਰ ਜੀ ਨੇ?
ਹੋਰ ਕੋਈ ਲਾਗੇ ਬੰਨੇ ਕਿਸੇ ਨੇ ਭੈਣ ਭਰਾ?
ਜੇ ਕਿਸੇ ਹੋਰ ਲਾਗੇ ਬੰਨੇ ਜਾਣਾ ਆ, ਦੱਸ ਦਿਓ ਜੇ ਫਿਰ।
ਇਹ ਲਾਲਜੀਤ ਮੰਤਰੀ ਆਇਆ ਸਾਡਾ ਮਾਝੇ ਵਾਲਾ।
ਲਾਲਜੀਤ ਭੁੱਲਰ, ਕੈਬਨਿਟ ਮੰਤਰੀ।
ਕੈਬਨਿਟ ਮੰਤਰੀ ਲਾਲਜੀਤ ਭੁੱਲਰ ਆ।
ਸਾਨੂੰ ਮੰਤਰੀ ਸਾਹਿਬ
ਜਾਣਾ, ਬਹਿ ਬਹਿ ਕੇ ਕਦੇ ਮੁੜ ਕੇ ਆ ਜਾਣਾ, ਕਦੇ ਲੰਘ ਜਾਣਾ।
ਹੂੰ।
ਤੇ ਸਾਰੀ ਦਿਹਾੜੀ ਧੁੱਪੇ ਸੜਦੀਆਂ ਰਹਿਣਾ।
ਹਾਂਜੀ।
ਜੀ ਕਰਨਾ ਬੇੜੀ ਵਾਲੇ ਆਉਣਾ, ਜੀ
ਹੂੰ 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 ਹੂੰ
ਤੇ ਪੁੱਤ ਹੁਣ ਤਾਂ ਬਣ ਗਈ ਆ ਸੜਕ।
ਹਾਂਜੀ।
ਪੁਲ ਬਣ ਗਈ, ਸੋਹਣੀ ਬਣ ਗਈ, ਤੁਹਾਡੀ ਕਿਰਪਾ ਚਾਹੀਦੀ ਏ।
ਨਹੀਂ ਨਹੀਂ, ਅਸੀਂ ਤੁਹਾਡੇ ਬੱਚੇ ਆ ਮਾਤਾ, ਕਿਰਪਾ ਬਾਬਾ ਨਾਨਕ ਕਰਨ ਵਾਲਾ, ਅਸੀਂ ਕੌਣ ਆ?
ਹਾਂ।
ਅਸੀਂ ਤੇ ਬੱਚੇ ਆ ਤੁਹਾਡੇ।
ਮੰਤਰੀ ਸਾਹਿਬ, ਇੱਕ ਢਾਬ ਸਰ ਨੂੰ ਕੋਈ ਕੋਈ ਸੜਕ ਦਾ ਕਰੀਏ।
ਨਹੀਂ, ਉਹ ਕਰਵਾ ਦੇਣਾ।
ਹੈਂ?
ਕਰਵਾ ਦੇਣਾ ਬਾ- ਪੈ ਜੂਗੀ, ਪੈ ਜੂਗੀ ਉਹ ਲੁੱਕ, ਪੈ ਜੂਗੀ, ਪੈ ਜੂਗੀ ਲੁੱਕ, ਪੈ ਜੂਗੀ।
ਜ਼ਰੂਰੀ ਕਰੀਏ। ਗੁਰੂ ਘਰ ਨੂੰ ਆ। ਉਹ ਗਿੱਲ ਸਾਹਿਬ ਨੇ ਤਾਂ ਸੁੱਖਣਾ ਸੁੱਖੀ ਸੀ ਵੀ ਮੈਂ ਬਣਾ ਕੇ ਦਊਂਗਾ, ਤੇ ਬਣਾਉਣੀ ਤਾਂ ਸਰਦਾਰ ਹੋਣਾ ਨੇ ਕੀ ਸੀ, ਆਪਦੇ ਖਾਤੇ ਚੋਂ ਅਰਦਾਸ ਕਰਾ ਗਏ ਮਹਾਂਪੁਰਖਾਂ ਤੋਂ।
ਹੂੰ।
ਤੇ ਮੁੜ ਕੇ ਕੀ ਕੀਤਾ?
ਨਹੀਂ, ਬਣ ਜੂਗੀ ਜੀ।
ਸਾਡੇ ਸਾਡੇ ਪੰਚਾਇਤ ਦੇ ਖਾਤੇ ਚੋਂ ਨੌਂ ਲੱਖ ਦੀ ਚੁੱਕ ਕੇ ਬੱਜਰੀ ਪਾਤੀ।
ਹੂੰ।
ਤੇ ਮੁੜ ਕੇ ਲੁੱਕ ਪਾਈ ਨਹੀਂ।
ਨਹੀਂ, ਕੋਈ ਗੱਲ ਨਹੀਂ, ਪੈ ਜੂਗੀ।
ਕੱਚੇ ਨਾਲੋਂ ਭੈੜਾ ਹੋ ਗਿਆ।
ਉਹ ਜੋ ਆਪਣਾ ਸਰਪੰਚ ਸੀ, ਸਾਬਕੇ ਸਰਪੰਚ ਹੁਣ, ਆਪਣੇ ਪਿੰਡ ਦੇ ਨਾਂ ਤੇ ਹੀ ਨੌਂ ਲੱਖ ਰੁਪਇਆ ਚੁੱਕ ਕੇ ਤੇ ਉਹ ਪੱਥਰ ਪਵਾਤਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।